ਮੇਰੇ ਕੋਲੇ ਸਾਰੇ ਖਾਕੇ ਬਣਾਏ ਪਏ ਨੇ, ਨਕਸ਼ੇ ਬਣੇ ਪਏ ਨੇ। ਮੈਂ ਆਪ ਤਾਂ ਪੈਸੇ ਖਾਣੇ ਨਹੀਂ, ਪੈਸੇ ਖਵਾਣ, ਪੈਸੇ ਕਮਾਉਣ ਕਮਾਉਣ ਵਾਲੇ ਕੰਮ ਤਾਂ ਮੈਂ ਛੱਡੀ ਫਿਰਦਾ ਵੀਰੋ। ਆਪ ਤਾਂ ਮੈਂ ਖਾਣੇ ਨਹੀਂ, ਪਰ ਜਿਹੜੇ ਇਹਨਾਂ ਨੇ ਖਾਧੇ ਉਹ ਮੈਂ ਛੱਡਣੇ ਨਹੀਂ। ਇਹਨਾਂ ਦੇ ਪੈਸੇ ਪਹਾੜਾਂ 'ਚ ਪਏ ਐ, ਪਹਾੜਾਂ 'ਚ ਸੁੱਖ ਵਿਲਾਸ ਹੋਰੀ ਬਣਾ ਰੱਖਿਆ। ਇੱਕ ਅੱਧਾ ਖੜਾ ਹੋਊਗਾ ਉਹਨਾਂ ਦਾ ਬੰਦਾ, ਦੱਸ ਦਿਓ ਕਿ ਐਂ ਕਹਿ ਕੇ ਗਿਆ ਅੱਜ। ਵੀਰੋ, ਜਿਹੜੇ ਸੁੱਖ ਵਿਲਾਸ ਹੋਰੀ ਨੇ, ਉਹ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਨੂੰ ਲੁੱਟ ਕੇ ਬਣਾਏ ਹੋਏ ਨੇ। ਹਰੇਕ ਕਮਰੇ ਦੇ ਪਿੱਛੇ ਪੂਲ ਹੈ, ਹਰੇਕ ਕਮਰੇ ਦੇ ਪਿੱਛੇ ਸਵਿਮਿੰਗ ਪੂਲ ਹੈ। 7 ਲੱਖ ਰੁਪਏ ਇੱਕ ਰਾਤ ਦਾ ਰਹਿਣ ਦਾ ਕਿਰਾਇਆ ਹੈ। ਵੀਰੋ, ਆਪਾਂ ਢਾਉਂਦੇ ਨਹੀਂ, ਵਧੀਆ ਬਣਾਇਆ ਉਹਨੇ, ਢਾਉਂਦੇ ਨਹੀਂ, ਪਰ ਉਹਨੂੰ ਸਰਕਾਰ ਦੇ ਕਬਜ਼ੇ 'ਚ ਲੈ ਲਾਂਗੇ, ਉਹਦਾ ਸਕੂਲ ਬਣਾ ਦਾਂਗੇ ਤੇ ਨਾਲੇ ਨਾਰਾ ਵਧੀਆ ਬਣ ਜੂ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਸਹੀ ਹੈ ਨਾ ਫਿਰ? ਲੈ ਦੋ ਵਾਰ ਦੋ, ਦੋਵੇਂ ਹੱਥ ਖੜੇ ਕਰਕੇ ਨਾਰੇ ਲਾ ਕੇ ਫਿਰ ਆ ਸਕੂਲ ਤਾਂ ਕਨਫਰਮ ਕਰੋ ਫਿਰ ਅੱਜ।